ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਭੈਣ ਭਰਾਵੋ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਹੁਣ ਤੁਹਾਨੂੰ ਇੱਕ ਛੋਟਾ ਜਿਹਾ ਦਿਖਾ ਰਹੇ ਹਾਂ ਆਪਣੇ ਘਰ ਦਾ ਵਿਊ, ਤੇ ਘਰ ਦੇ ਵਿੱਚ ਆਪਾਂ ਅਮਰੂਦ ਲਾ ਰੱਖਿਆ ਹੈਗਾ ਵਾ, ਤੇ ਇੱਕ ਇੱਧਰਲੀ ਸਾਈਡ ਇੱਕ ਹੋਰ ਅਮਰੂਦ ਲਾ ਰੱਖਿਆ ਏ। ਇਹ ਮੈਨੂੰ ਸ਼ੌਂਕ ਆ ਥੋੜ੍ਹੇ ਜਿਹੇ ਜ਼ਿਆਦਾ ਹੀ ਵੀ ਫਲ ਫਰੂਟ ਦੇ ਬੂਟੇ ਲਾਉਣੇ ਜਾਂ ਕੋਈ ਵੀ ਬੂਟਾ ਲਾਉਣਾ ਮੈਨੂੰ ਸ਼ੌਂਕ ਆ। ਤੇ ਅੱਜ ਹੁਣ ਮੈਂ ਤੁਹਾਨੂੰ ਬਾਹਰਲੇ ਘਰੇ ਲੈ ਕੇ ਜਾਂਦੀ ਹੈਗੀ ਆ, ਤੇ ਬਾਹਰਲੇ ਘਰੇ ਆਪਾਂ ਜਾ ਕੇ ਦੇਖਦੇ ਹੈਗੇ ਆ ਬਈ ਕਿਵੇਂ ਆਪਣਾ ਬਾਹਰਲੇ ਘਰ ਮੇਰੀ ਘਰੇਲੂ ਬਗੀਚੀ ਲਾਈ ਹੋਈ ਆ, ਉਹਦਾ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਮੌਸਮ ਵੀ ਤੁਸੀਂ ਦੇਖੋ, ਅੱਜ ਆਪਣੇ ਇੱਥੇ ਮੌਸਮ ਵਧੀਆ, ਰਾਤੀ ਮੀਂਹ ਪੈ ਗਿਆ ਸ਼ਾਮੀ ਸੁਬਾਹ ਅੰਮ੍ਰਿਤ ਵੇਲੇ। ਤੇ ਇੱਥੇ ਮੇਰੀਆਂ ਥੋੜ੍ਹੀਆਂ ਜਿਹੀਆਂ ਭਿੰਡੀਆਂ ਲਾਈਆਂ ਹੋਈਆਂ ਏ, ਇੱਥੇ ਮਿਰਚਾਂ ਲਾਈਆਂ ਹੋਈਆਂ ਏ, ਪਰ ਇੰਨੀ ਗਰਮੀ ਪਈ ਨਾ ਕਿਸੇ ਚੀਜ਼ ਨੂੰ ਕੁਛ ਵੀ ਨਹੀਂ ਲੱਗਿਆ ਗਾ, ਨਾ ਤਾਂ ਮਿਰਚਾਂ ਲੱਗੀਆਂ ਨਾ ਹੀ ਭਿੰਡੀਆਂ ਤਾਂ ਥੋੜ੍ਹੀਆਂ ਲੱਗਦੀਆਂ, ਭਿੰਡੀਆਂ ਤਾਂ ਲੱਗੀਆਂ ਪਈਆਂ ਏ। ਆਹ ਦੇਖੋ, ਦਿਖਾ ਦਿੰਦੀ ਹਾਂ ਤੁਹਾਨੂੰ ਨੇੜੇ ਕਰਕੇ, ਪਰ ਮਿਰਚਾਂ ਨਹੀਂ ਲੱਗੀਆਂ। ਕਰੇਲੇ ਪਹਿਲਾਂ ਪਹਿਲਾਂ ਜੀ ਲੱਗੇ, ਮੁੜ ਕੇ ਕੋਈ ਕਰੇਲਾ ਵੀ ਨਹੀਂ ਲੱਗਿਆ ਗਾ। ਤੇ ਆਹ ਦੇਖੋ ਭਿੰਡੀਆਂ ਲੱਗੀਆਂ ਹੋਈਆਂ, ਬੈਂਗਣੀ ਦੇ ਵੀ ਤਿੰਨ ਚਾਰ ਕੁ ਬੂਟੇ ਲਾਏ ਸੀ ਮੈਂ ਤੇ ਉਹ ਵੀ ਲੱਗੇ ਹੋਏ ਆ। ਤੇ ਆਹ ਵੀ ਭਿੰਡੀਆਂ ਤਾਂ ਲੱਗੀਆਂ ਹੋਈਆਂ ਹੈਗੀਆਂ ਏ, ਆਹ ਬੜੀਆਂ ਸੋਹਣੀਆਂ ਏ ਭਿੰਡੀਆਂ। ਤੀਜੇ ਕੁ ਦਿਨ ਅਸੀਂ ਧਰ ਵੀ ਲੈਂਦੇ ਹਾਂ, ਬਣਾ ਵੀ ਲੈਂਦੇ ਹਾਂ। ਤੇ ਆਹ ਆਪਣੇ ਘਰੇ ਜਾਮਣ ਲਾਈ ਹੋਈ ਆ। ਤੇ ਛੋਟਾ ਛੋਟਾ ਮੈਨੂੰ ਸ਼ੌਂਕ ਆ ਕਰਨ ਦਾ। ਪਹਿਲਾਂ ਇੱਥੇ ਘਰੇ ਪਸ਼ੂ ਰੱਖੇ ਹੁੰਦੇ ਸੀ, ਖਾਸੇ ਸਾਰੀਆਂ ਮੇਰੀਆਂ ਮੱਝਾਂ ਰੱਖੀਆਂ ਹੁੰਦੀਆਂ ਸੀਗੀਆਂ। ਮੱਝਾਂ ਫਿਰ ਹੁਣ ਭਾਈ ਡਿਸਕ ਦੀ ਪ੍ਰੋਬਲਮ ਹੋ ਗਈ, ਮੱਝਾਂ ਵੇਚਤੀਆਂ। ਤੇ ਹੁਣ ਫਿਰ ਮੈਂ ਆਹ ਮੇਰੇ ਨਿੱਕੇ ਨਿੱਕੇ ਸ਼ੌਂਕ ਆ, ਮੈਨੂੰ ਮਤਲਬ ਵਿਹਲੇ ਰਹਿਣ ਦਾ ਸ਼ੌਂਕ ਨਹੀਂ ਗਾ, ਤੇ ਮੈਂ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ। ਆਹ ਦੇਖੋ, ਜੇ ਤੁਹਾਨੂੰ ਵਧੀਆ ਲੱਗਿਆ ਹੈ ਤਾਂ ਦੱਸਿਓ ਮੈਨੂੰ, ਕਮੈਂਟ ਕਰਕੇ ਵੀ ਦੱਸਿਓ। ਆਹ ਦੇਖੋ, ਆਹ ਮੈਂ ਹਲਦੀ ਲਾ ਰੱਖੀ ਆ ਥੋੜ੍ਹੀ ਜਿਹੀ। ਇਹ ਹਲਦੀ ਆਪਣੇ ਕਿਸੇ ਰਿਸ਼ਤੇਦਾਰ ਨੇ ਆਪਦੇ ਘਰੇ ਲਾਈ ਹੋਈ ਸੀ, ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਮੈਨੂੰ ਵੀ ਦਿਓ, ਮੈਨੂੰ ਵੀ ਸ਼ੌਂਕ ਆ, ਮੈਂ ਵੀ ਲਾਈ ਥੋੜ੍ਹੀ ਜਿਹੀ। ਥੋੜ੍ਹਾ ਜਿਹਾ ਮੈਂ ਗਾਂਹ ਵੀ ਕਿਸੇ ਨੂੰ ਥੋੜ੍ਹਾ ਜਿਹਾ ਵੀ ਦੇਤਾ ਸੀ, ਮੈਂ ਕਿਹਾ ਚਲੋ ਮੈਂ ਬਾਹਲਾ ਨਹੀਂ ਕਿ ਇੰਨਾ ਕੁ ਬਹੁਤ ਆ ਮੈਨੂੰ। ਤੇ ਇਸ ਤੋਂ ਅੱਗੇ ਹਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੇ, ਸੌਰੀ ਡਿੱਗ ਹੀ ਪੈਣਾ ਸੀ। ਤੇ ਆਪਣੇ ਦੇਖੋ ਜਾਮਣਾਂ ਵੀ ਲਾਈਆਂ, ਲੱਗੀ ਹੋਈ ਆ ਜਾਮਣ, ਤੇ ਇਹਨੂੰ ਜਾਮਣਾਂ ਲੱਗੀਆਂ ਹੋਈਆਂ ਏ। ਆ ਦੇਖੋ, ਸ਼ਾਇਦ ਤੁਹਾਨੂੰ ਦਿਸਦੀਆਂ ਹੋਣਗੀਆਂ, ਸ਼ਾਇਦ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਆ। ਜਾਮਣਾਂ ਲੱਗੀਆਂ ਹੋਈਆਂ ਏ, ਥੋੜ੍ਹੀਆਂ ਥੋੜ੍ਹੀਆਂ ਕਿਰਨ ਲੱਗ ਗਈਆਂ ਇਹ, ਪਰ ਹਲੇ ਕੱਚੀਆਂ ਏ। ਹਲੇ ਇਹ ਪਾਣੀ ਤਾਂ ਇੱਥੇ ਬਹੁਤ ਪੈਂਦਾ ਕਿਉਂਕਿ ਟੂਟੀ ਲੱਗੀ ਹੋਈ ਆ। ਤੇ ਇਹ ਸਾਰਾ ਆਪਣਾ ਬਾਹਰਲੇ ਘਰ ਦਾ ਵਿਊ ਆ, ਇਹ ਮੈਂ ਤੁਹਾਨੂੰ ਦਿਖਾਇਆ ਹੈਗਾ ਆ ਦੇਖੋ। ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਕੁਛ ਕਰਿਆ ਕਰੋ, ਵਿਹਲੇ ਨਾ ਰਿਹਾ ਕਰੋ ਭੈਣੋ ਭਰਾਵੋ ਵੀਰੋ, ਸਾਰੇ ਜਾਣੇ ਕੁਛ ਨਾ ਕੁਛ ਨਿੱਕਾ ਮੋਟਾ, ਕਿਉਂਕਿ ਬਾਹਰੋਂ ਤਾਂ ਆਪਾਂ ਨੂੰ ਚੀਜ਼ਾਂ ਸਾਰੀਆਂ ਜਿਹੜੀਆਂ ਮਿਲਦੀਆਂ ਹੈਗੀਆਂ, ਮਿਲਾਵਟ ਖੋਰੀ ਹੋਈ ਆ ਸਾਰਾ ਕੁਛ, ਕੋਈ ਫਰੂਟ ਨਹੀਂ ਆਪਾਂ ਨੂੰ ਸਹੀ ਮਿਲਦਾ, ਕੁਛ ਨਹੀਂ ਮਿਲਦਾ। ਆਹ ਦੇਖੋ, ਫਿਰ ਮੈਂ ਇੱਥੇ ਜਾਮਣ ਦੇਖਣ ਆਈ ਸੀ ਤੇ ਇੱਥੇ ਇੱਕ ਮੈਨੂੰ ਤੂਤ ਵੀ ਮਿਲਿਆ ਉੱਗਿਆ ਹੋਇਆ। ਆਹ ਸੀਗਾ ਤੂਤ, ਇਹ ਤੂਤ ਨੂੰ ਵੀ ਮੈਂ ਪੱਟ ਕੇ ਕਿਤੇ ਲਗਾਉਣਾ ਚਾਹੁੰਦੀ ਆ। ਇੱਕ ਇੱਥੇ ਮੇਰੀ ਡੇਕ ਹੋਈ ਆ, ਆਹ ਦੇਖੋ ਡੇਕਾਂ, ਉਹ ਵੇਖੋ ਬਕਰੈਣਾ ਜਿਹੀਆਂ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆ, ਉਹ ਚੀਜ਼ਾਂ ਵੀ ਹੈਗੀਆਂ। ਮੈਂ ਇਹਨਾਂ ਨੂੰ ਸਾਰੀਆਂ ਨੂੰ ਸੰਭਾਲੂੰਗੀ ਤਾਂ ਮੈਂ ਕਿਤੇ ਵੀ ਲਾਉਂਗੀ, ਕਿਤੇ ਵੀ ਲਾਵਾਂ, ਜੇ ਮੈਨੂੰ ਘਰ 'ਚ ਥਾਂ ਮਿਲੀ ਮੈਂ ਘਰ 'ਚ ਲਾਉਂਗੀ। ਜੇ ਮੈਨੂੰ ਲੱਗਿਆ ਵੀ ਮੈਂ ਆਹ ਮੇਰੇ ਅਨਾਰ ਦਾ ਬੂਟਾ, ਇਹ ਮੇਰੇ ਸ਼ੌਂਕ ਆ, ਮੈਨੂੰ ਆਏ ਆ, ਕਈ ਬੂਟੇ ਮੇਰੇ ਸੁੱਕ ਵੀ ਜਾਂਦੇ ਆ। ਤੇ ਚਲੋ ਮੈਨੂੰ ਹੁਣ ਮੈਂ ਵੀ ਦੇਖੀ ਸੀ ਇੱਕ ਟਰਾਈ ਕਰਕੇ, ਕਹਿੰਦੇ ਵੀ ਇਹ ਇੱਦਾਂ ਚੀਜ਼ਾਂ ਫਿਰ ਸੁੱਕਦੀਆਂ ਨਹੀਂ ਜੇ ਉਹਨਾਂ ਦੇ ਨੇੜੇ ਤੇੜੇ ਆਪਾਂ ਹਲਦੀ ਲਾ ਦਈਏ। ਤੇ ਚਲੋ ਤੁਹਾਨੂੰ ਆਸ ਕਰਦੀ ਹਾਂ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਇਹ ਜਾਮਣ ਆ ਤੇ ਇਹਨੂੰ ਥੋੜ੍ਹੀਆਂ ਹੀ ਜਾਮਣਾਂ ਲੱਗੀਆਂ, ਕਿਉਂਕਿ ਇੱਧਰੋਂ ਡਾਹਣੇ ਵਢਵਾਤੇ ਸੀ ਇਸ ਸਾਈਡ ਤੋਂ, ਬਈ ਉਹ ਭਾਰੀ ਸੀਗੀ, ਉਹ ਭਾਈ ਨੇ ਜ਼ਿਆਦਾ ਹੀ ਵੱਢਤੀ। ਤੇ ਫਿਰ ਹੁਣ ਪੁਰਾਣੇ ਬੂ ਟਾਹਣਿਆਂ ਨੂੰ ਤਾਂ ਲੱਗਿਆ ਹੈਗਾ ਫਲ ਤੇ ਨਵਿਆਂ ਨੂੰ ਫਲ ਨਹੀਂ ਲੱਗਿਆ ਹੈਗਾ। ਜਿਹੜੀਆਂ ਨਵੀਆਂ ਸ਼ਾਖਾ ਫੁੱਟੀਆਂ ਨਾ, ਉਹਨਾਂ ਨੂੰ ਫਲ ਨਹੀਂ ਲੱਗਿਆ ਹੈਗਾ। ਇਸ ਕਰਕੇ ਮੈਂ ਤੁਹਾਨੂੰ ਇੰਨੀ ਕੁ ਵੀਡੀਓ ਬਣਾ ਕੇ ਦਿਖਾਈ ਆ। ਦੇਖੋ ਜਾਮਣਾਂ ਹੈਗੀਆਂ ਏ, ਪਰ ਥੋੜ੍ਹੀਆਂ ਘੱਟ ਲੱਗੀਆਂ, ਪਿਛਲੇ ਸਾਲ ਬਾਹਲੀਆਂ ਲੱਗੀਆਂ ਸੀ। ਪਿਛਲੇ ਸਾਲ ਮੈਂ ਹੈ ਨਹੀਂ ਸੀਗੀ, ਮੈਂ ਇੱਥੇ ਮੇਰੀ ਬੇਟੀ ਆਈ ਸੀ ਨਿਊਜ਼ੀਲੈਂਡ ਤੋਂ, ਮੈਂ ਉਹਨਾਂ ਦੇ ਨਾਲ ਹੀ ਚਲੀ ਗਈ। ਪਰ ਮੇਰਾ ਦਿਲ ਬਹੁਤ ਸੀ, ਕਿਉਂਕਿ ਮੈਂ ਸ਼ੌਂਕ ਰੱਖਦੀ ਇਹਨਾਂ ਚੀਜ਼ਾਂ ਦਾ, ਮੇਰਾ ਇੱਧਰ ਹੀ ਧਿਆਨ ਰਿਹਾ ਵੀ ਮੇਰਾ ਸਾਰੀ ਬਗੀਚੀ ਦਾ ਕੀ ਬਣੂਗਾ, ਕਿਵੇਂ ਬਣੂਗਾ, ਹੈ ਨਾ। ਤੇ ਇੱਦਾਂ ਕਰਕੇ ਬਈ ਫਿਰ ਹੁਣ ਤੁਹਾਨੂੰ ਪਤਾ ਹੀ ਆ, ਬੱਚੇ ਜਦੋਂ ਹੈ ਨਾ ਕਹਿਣ ਵੀ ਫਿਰ ਜਾਣਾ ਪੈਂਦਾ ਹੈ, ਹੈ ਨਾ। ਬੇਟਾ ਤਾਂ ਆਪਣੇ ਹੈ ਨਹੀਂ ਗਾ ਤੇ ਬੇਟੀਆਂ ਹੀ ਆ ਦੋਨੇ, ਤੇ ਇਸ ਕਰਕੇ ਫਿਰ ਬੱਚਿਆਂ ਦੇ ਨਾਲ ਹੀ ਆ ਵੀਰੇ, ਹੈ ਨਾ। ਚਲੋ ਜਿਵੇਂ ਹੈਗਾ ਪਰਮਾਤਮਾ ਦਾ ਬਣਾਇਆ ਵਾ ਆਪਣਾ, ਹੈ ਨਾ, ਪ੍ਰੋਸੈਸ ਪ੍ਰੋਸੀਜਰ ਜਿਵੇਂ ਵੀ ਹੈਗਾ, ਜਿਵੇਂ ਰਹਿਣਾ ਜਿੱਥੇ ਰਹਿਣਾ ਉਵੇਂ ਹੀ ਰਹਿਣਾ ਹੈ। ਪਰ ਇਹ ਮੇਰੇ ਸ਼ੌਂਕ ਆ ਥੋੜ੍ਹਾ ਵਾਲਾ, ਹਰ ਇੱਕ ਦੇ ਜਿੰਨੇ ਕੁ ਜੋਗੀ ਹੈਗੀ ਆ ਕੰਮ ਆਉਣਾ ਦੁੱਖ ਸੁੱਖ ਦੇ ਵਿੱਚ, ਤੇ ਛੋਟੇ ਮੋਟੇ ਘਰੇ ਆਪਦਾ ਟਾਈਮ ਪਾਸ ਕਰਨਾ, ਹੈ ਨਾ। ਕਈ ਲੋਕ ਕਹਿੰਦੇ ਰਹਿੰਦੇ ਵੀ ਇਹ ਘਰ ਜੇ ਤੁਸੀਂ ਸੇਲ ਕਰਨਾ ਤਾਂ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਹੈ ਨਾ। ਫਿਰ ਮੈਂ ਸੋਚਦੀ ਹਾਂ ਨਹੀਂ, ਹਲੇ ਇੱਥੇ ਮੇਰਾ ਟਾਈਮ ਪਾਸ ਹੁੰਦਾ ਏ, ਹੈ ਨਾ, ਵੀ ਮੈਂ ਆਪਦਾ ਬਿਜ਼ੀ ਰਹਿੰਦੀ ਹਾਂ ਇੱਥੇ। ਆਹ ਦੇਖੋ ਆਪਣੀ ਹਲਦੀ ਆ, ਉੱਧਰ ਬੱਲਾਂ ਚੜ੍ਹੀਆਂ ਹੋਈਆਂ ਨਾ, ਬੱਲਾਂ ਤੋਂ ਹਲੇ ਕੁਛ ਨਹੀਂ ਮਿਲਿਆ। ਕਰੇਲਿਆਂ ਤੋਂ ਥੋੜ੍ਹੇ ਕਰੇਲੇ ਮਿਲੇ ਸੀ, ਇਹ ਤੋਰੀਆਂ ਦੀਆਂ ਬੱਲਾਂ ਏ, ਕੱਦੂਆਂ ਦੀਆਂ ਬੱਲਾਂ ਸੀਗੀਆਂ, ਉਹ ਸੁੱਕ ਗਈਆਂ। ਪੇਠਿਆਂ ਦੀਆਂ ਬੱਲਾਂ ਲਾਈਆਂ ਸੀਗੀਆਂ ਇੱਕ ਦੋ, ਤੇ ਉਹਨਾਂ ਤੋਂ ਪੇਠਾ ਜ਼ਰੂਰ ਮਿਲਿਆ ਏ। ਆਹ ਬੈਂਗਣੀ ਦੇ ਬੂਟੇ ਆ, ਬੈਂਗਣੀ ਦਾ ਬੂਟਾ, ਤੇ ਉੱਥੇ ਮੈਂ ਇੱਕ ਉਹ ਲਾਈ ਹੋਈ ਆ, ਕੀ ਕਹਿੰਦੇ ਹੁੰਦੇ ਉਹਨੂੰ, ਕੜੀ ਪੱਤਾ। ਆਹ ਦੇਖੋ ਕੜੀ ਪੱਤੇ ਦਾ ਬੂਟਾ ਵੀ ਆ। ਇੱਦਾਂ ਮੇਰੇ ਛੋਟੇ ਛੋਟੇ ਸ਼ੌਂਕ ਆ, ਤੇ ਉਮੀਦ ਕਰਦੀ ਹਾਂ ਤੁਹਾਨੂੰ ਵੀ ਪਸੰਦ ਆਏ ਹੋਣਗੇ, ਤੇ ਤੁਸੀਂ ਵੀ ਇਸ ਤਰ੍ਹਾਂ ਕਰਕੇ ਆਪਦਾ ਕੁਛ ਨਾ ਕੁਛ ਕਰਦੇ ਰਿਹਾ ਕਰੋ, ਬਿਜ਼ੀ ਰਿਹਾ ਕਰੋ। ਤੇ ਜੇ ਮੇਰੀ ਵੀਡੀਓ ਪਸੰਦ ਆਈ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਵੀ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੇ ਇੱਦਾਂ ਕਰਕੇ ਤੁਹਾਨੂੰ ਇੱਕ ਵਾਰੀ ਮੈਂ ਫੇਰ ਵਿਊ ਦਿਖਾ ਦਿੰਨੀ ਹੈਗੀ ਆ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸਤਿ ਸ਼੍ਰੀ ਅਕਾਲ।